ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਆ ਗੁਰਸ਼ਿੰਦਰ ਬਾਈ ਕੋਲ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਾਮਾ ਜੀ ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਬਸ ਠੀਕ ਠਾਕ, ਚੜ੍ਹਦੀ ਕਲਾ ਬਾਬੇ ਦੀ ਮਿਹਰ।
ਅੱਜ ਚਲੋ ਅੱਜ ਬੰਦਾ ਸਾਡਾ ਹੈ ਨਹੀਂ,
ਕੋਈ ਗੱਲ ਨਹੀਂ ਸੰਦੀਪ ਸਿੰਘ, ਅਸੀਂ ਸ਼ੁਰੂਆਤ ਹੀ ਇਦਾਂ ਕੀਤੀ ਤੇ ਜਿਹੜੀ ਦੂਜੀ ਕੀਤੀ ਨਾ ਨਾਲ ਖੜ ਉਹ ਵੀ ਇੱਦਾਂ ਕੀਤੀ।
ਇੱਥੋਂ ਕੀਤੀ ਸੀ। ਸਹੀ ਗੱਲ। ਹਾਂਜੀ, ਉਹ ਇੱਥੇ ਕੀਤੀ ਸੀ, ਇੱਥੇ ਕੀਤੀ ਸੀ ਨਾ।
ਤੇ ਚਲੋ ਇਦਾਂ ਸਾਰਾ ਟਾਈਮ ਕੱਢਣਾ ਪੈਂਦਾ, ਆਪਣੇ ਹਿਸਾਬ ਨਾਲ ਚੱਲਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ। ਚਲੋ ਉਹਨੂੰ ਵਿਆਹ ਹੋ ਜਾ, ਮੈਂ ਕੋਈ ਨਹੀਂ ਜਾਇਆ ਭਾਈ, ਇੱਕ ਅੱਧੇ ਦਿਨ ਲੈ ਜਾਣਾ।
ਤੇ ਹਾਂਜੀ ਹਾਂਜੀ, ਤੇ ਬਾਕੀ ਬੜਾ ਸ਼ੁਕਰ ਹੈ ਉਹ ਪਰਮਾਤਮਾ ਦਾ, ਬੜੀ ਵਧੀਆ ਰੋਟੀ ਦੇਣ ਡਿਆ ਸੱਚੇ ਪਾਤਸ਼ਾਹ, ਬੜੀ ਮਿਹਨਤ ਵਧੀਆ ਤਰੀਕੇ ਨਾਲ ਕਰੀ ਜਾਂਦੇ ਆ ਤੇ ਬੜਾ ਪਿਆਰ ਵੀ ਦਿੰਦੇ ਆ ਲੋਕ, ਸਹੀ ਜਿਹੜੀ ਗੱਲ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਚਲੋ ਮਹਾਰਾਜ ਭਲਾ ਕਰੇ। ਚਲੋ ਹਾਂ, ਸਹੀ ਸਹੀ ਗੱਲ।
ਤੇ ਨਾ ਕਿਸੇ ਦਾ ਦਿਲੋਂ ਹੋ ਕੇ ਮਾੜਾ ਕਰਕੇ ਖੁਸ਼ ਆ ਤੇ ਨਾ ਪਰਮਾਤਮਾ ਕਰ, ਸਿੱਧੀ ਗੱਲ ਆ।
ਬਿਲਕੁਲ ਬਿਲਕੁਲ ਜੀ, ਮਾਂ ਕਰਾਵੇ ਮਹਾਰਾਜ। ਬਸ ਜੀ ਬਸ, ਆ ਜਾਓ ਜੀ।
ਤੇ ਆਹ ਮਾਲ ਆਪਣੇ ਕੋਲ ਤੇ ਇਦਾਂ ਵਾ ਵੀ ਤਿੰਨ ਝੋਟੀਆਂ ਨੇ, ਆ ਆਹ ਦੂਜਾ ਸੂਆ, ਉਹ ਦੋ ਪਹਿਲਣਾਂ ਨੇ, ਇੱਕ ਪਹਿਲਣ ਬਾਹਰ ਹੈ, ਇੱਕ ਮੈਂ ਵਾ ਤੀਜਾ ਸੂਆ।
ਠੀਕ ਆ, ਚਲੋ ਠੀਕ, ਤੇ ਕਰੀ ਸ਼ੁਰੂ।
ਤੇ ਆ ਜਾਓ। ਹਾਂਜੀ, ਆਹ ਸੰਦੀਪ ਸਿੰਘ ਝੋਟੀ ਨੂੰ ਨਾ ਦੂਜਾ ਸੂਆ ਤੇ ਇਹਨੂੰ ਸੂਈ ਨੂੰ ਅੱਜ ਦਿਨ ਹੋਏ ਆ ਪੰਜ ਜਾਂ ਛੇ ਆ, ਗਿਆਰਾਂ ਕਿਲੋ ਦੁੱਧ।
ਹਾਂਜੀ, ਅੱਛਾ ਜੀ। ਅੱਛਾ, ਪੰਜ ਛੇ ਦਿਨ ਹੋ ਗਏ, ਗਿਆਰਾਂ ਕੋਲ ਦੁੱਧ। ਠੀਕ ਆ, ਠੀਕ ਆ।
ਹਾਂ, ਮਿਣ ਕੇ ਦੋ ਤਿੰਨ ਟਾਈਮ ਭਾਵੇਂ ਕੋਈ ਚਾਰ। ਮੇਰੀ ਉਨੀ ਕੁ ਗੱਲ ਹੁੰਦੀ ਹੈ ਜਿੰਨੀ ਕੁ ਹੈਗੀ ਆ ਜਿਹੜੀ ਨਿਕਲ ਆਉਣੀ।
ਹਾਂਜੀ ਹਾਂਜੀ, ਨਿਕਲ ਆਵੇ
ਇਹ ਨਹੀਂ ਆ ਵੀ ਮੈਂ ਇਹਨੂੰ ਪੰਦਰਾਂ ਕਿਲੋ ਕਹਿ ਕੇ ਮੁੜ ਕੇ ਮੂੰਹ ਡਿੰਗਾ ਜਿਹਾ ਕਰ ਲਾਂ, ਅਗਲੇ ਦਾ ਉਹ ਨਾ ਥੁੱਕ ਸੁੱਕ ਜਾਂਦਾ ਗੱਲਾਂ ਕਰਦੇ ਆ ਵੀ ਇਹ ਫਲਾਣਾ ਜੀ ਢਿੰਗੜਾ ਜੀ।
ਆ ਗੱਲ ਸਰ। ਹਾਂਜੀ ਹਾਂਜੀ,
ਤੇ ਇਹ ਆ ਜਿੰਨੀ ਕੁ ਹੋਏਗੀ, ਸਾਰੇ ਆਪਣੇ ਭਰਾਵਾਂ ਨੂੰ ਇਹ ਗੱਲ ਕਹਿੰਦੇ ਆ, ਜਿੰਨੀ ਕੁ ਗੱਲ ਹੋਏਗੀ ਉਨੀ ਕੁ ਦੱਸਦੇ ਆ।
ਠੀਕ ਆ।
ਠੀਕ ਹੈ ਜੀ।
ਚਲੋ ਲੋ ਤੋਰੋ ਜੀ।
ਤੇ ਆਓ,
ਲੋ ਜੀ, ਕਰੋ ਚੈੱਕ। ਆ ਦੇਖੋ, ਬਹੁਤ ਸੋਹਣੀ ਝੋਟੀ ਆ,
ਬਹੁਤ ਹੀ ਸਾਫ ਸੁਥਰੀ ਤੇ ਸੋਹਣੀ ਝੋਟੀ ਹੈ, ਕੱਟੀ ਮਗਰ ਹੈ ਇਹਦੇ।
ਕੱਟੀ ਮਗਰ ਆ ਗਈ ਆ। ਤੇ ਦੇਖੋ ਕਰੋ।
ਤੇ ਵਾਹਿਗੁਰੂ ਕਿਰਪਾ ਕਰੇ ਜਿਹੜਾ ਵੀ ਲੈ ਗਿਆ ਨਾ, ਮੈਨੂੰ ਇਹ ਗੱਲ ਯਾਦ ਕਰੂਗਾ ਜਿਹੜੀ ਇਹਨੂੰ ਚੋਣ ਲੱਗੀ ਹੈ ਨਾ, ਕਾਹਨੂੰ ਗੱਲਾਂ।
ਹਾਂਜੀ, ਹਜ਼ਾਰ। ਹਾਂਜੀ, ਕਾਹਨੂੰ ਗੱਲ।
ਬਹੁਤੀ ਸੰਦੀਪ ਸਿੰਘ ਚੰਗੀ ਚਵਾਈ ਲੱਗੀ ਹੈ, ਸਾਫ ਸੁਥਰੀ ਚਵਾਈ ਆ ਤੇ ਗਾਡਰ ਵਾਂਗੂ ਸਿੱਧੀ ਆ, ਬਰੀਕ ਬਰੂਕ ਬੜੀ।
ਬਸ ਬਸ ਜੀ, ਬਸ ਬਸ, ਬਿਲਕੁਲ। ਨਹੀਂ ਨਾ, ਨਸਲਾ ਭਾਜੀ, ਨਸਲਾ ਝੋਟੀ, ਨਸਲਾ ਝੋਟੀ ਦੀ ਪੂਰੇ।
ਹਾਂ, ਨਸਲ ਵਾਲੀ ਝੋਟੀ ਆ। ਤੇ ਗੱਲ ਇਦਾਂ ਵਾ ਵੀ ਚਲੋ ਸਤਿਗੁਰੂ ਮਿਹਰ ਕਰੇ, ਜਿਹੜਾ ਵੀ ਭਰਾ ਖੜੇ
ਹਾਂਜੀ
ਉਹ ਯਾਦ ਕਰੇ।
ਯਾਰ, ਬਿਲਕੁਲ।
ਇਹ ਕੱਟੀ ਕੋ ਸੰਦੀਪ ਸਿੰਘ ਦੁੱਧ ਮੇਰੇ ਹਿਸਾਬ ਨਾਲ ਜਿੱਦਾਂ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਪਹਿਲਾਂ ਨੇ ਦਿੱਤਾ ਵਾ ਬਾਰਾਂ ਕਿਲੋ।
ਅੱਛਾ, ਪਹਿਲੇ ਨੇ ਬਾਰਾਂ ਕਿਲੋ।
ਹਾਂਜੀ, ਅੱਜ ਪੰਜਵੇਂ ਛੇਵੇਂ ਦਿਨ ਦੁੱਧ ਜਿਹੜਾ ਨਾ ਇਹਦੇ ਕੋਲ ਉਹ ਇਸ ਵੇਲੇ ਗਿਆਰਾਂ ਵਾ।
ਹੂੰ,
ਤੇ ਜਿਹੜਾ ਮਰਜ਼ੀ ਲੈ ਜੇ, ਕੋਈ ਆਨਲਾਈਨ ਮੰਗਾਏਗਾ ਉਹਨੂੰ ਹਜ਼ਾਰ ਹੋਰ, ਸੌਰੀ ਇੱਕ ਕਿਲੋ ਦੀ ਹੋਰ ਛੋਟ ਆ ਤੇ ਦਸ ਕਿਲੋ ਹੀ ਕਹਿਣਾ ਉਹਨੂੰ, ਦਸ ਕਹਿਣਾ।
ਛੋੜ ਹਜ਼ਾਰ ਦਾ। ਠੀਕ ਆ, ਬਸ ਜੀ ਬਸ।
ਕਿਉਂ ਆਨਲਾਈਨ ਮੇਰਾ ਭਰਾ ਜਿਹੜਾ ਮੰਗਾਉਂਦਾ ਨਾ, ਯਕੀਨ ਵਿਸ਼ਵਾਸ ਬੜਾ ਔਖਾ ਬਣਦਾ।
ਹਾਂਜੀ, ਬਿਲਕੁਲ।
ਤੇ ਚਵਾਈ ਬਹੁਤ ਸੋਹਣੀ, ਛੱਟਾ ਨਹੀਂ, ਭੂਰ ਨਹੀਂ, ਮੋਟੀ ਉਂਗਲ ਵਰਗੀ ਡਾਂਗ ਵਰਗੀ ਚਵਾਈ ਹੋ।
ਠੀਕ ਆ, ਠੀਕ ਠੀਕ।
ਤੇ ਇਹਦਾ ਇਦਾਂ ਵਾ ਜੇ ਮੁੱਲ ਕਰਾਉਣਾ ਜਿੱਦਾਂ ਆਮ ਚੱਲਦਾ ਪਿਆ ਵੀ ਡੇਢ ਫਲਾਣਾ ਢਿੰਗੜਾ, ਉਹ ਨਹੀਂ, ਇਹਦਾ ਇੱਕ ਵੀ ਮੁੱਲ ਹੈ, ਇੱਕ ਪੰਦਰਾਂ ਦੀ ਦੇ ਦਾਂਗੇ।
ਉਹ ਨਹੀਂ ਚੱਲਣਾ ਆਪਣਾ। ਠੀਕ ਆ, ਜਾਂ
ਹੋਰ ਕਰ ਦਈਏ ਥੋੜਾ ਜਿਹਾ, ਬਾਰਾਂ ਦੀ ਦੇ ਦਾਂਗੇ।
ਬਾਰਾਂ ਦੀ।
ਹਾਂ, ਐਵੇਂ ਸ਼ੋਰ ਛੱਪੇ ਵਾਲਾ ਕੰਮ ਨਿਕਾ ਜਾਏਗਾ।
ਨਹੀਂ, ਠੀਕ ਆ, ਬਿਲਕੁਲ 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 ਜੀ, ਬਿਲਕੁਲ।
ਦੁੱਧ ਚੌਦਾਂ ਕਿਲੋ ਝੋਟੀ ਨਾ ਭਰੇ ਕੋਈ ਫਾਇਦਾ ਨਹੀਂਗਾ।
ਬਸ ਠੀਕ ਆ। ਲਓ ਜੀ।
ਤੇ ਆਹ ਕੱਟੀ ਦਾ ਸੰਦੀਪ ਸਿੰਘ ਵਿਖਾ ਦੁਬਾਰਾ ਇੱਕ ਚੰਗੀ ਤਰ੍ਹਾਂ, ਇੱਕ ਵੇਖ ਇਧਰ ਆ ਵੇਖ ਨਗੀਨਾ, ਵੇਖ ਕੀ ਚੀਜ਼ਾਂ ਪ੍ਰਮਾਤਮਾ ਸਾਨੂੰ ਨਾ ਦਿੰਦਾ ਸੱਚੇ ਪਾਤਸ਼ਾਹ, ਉਹਦੇ ਕੋਲ ਡਰਦੇ ਆ, ਉਹ ਦੇਣ ਵਾਲਾ ਅਸੀਂ ਕੌਣ ਆ ਜਿਹੜਾ ਸਾਨੂੰ।
ਹਾਂਜੀ, ਕਿਹੜੇ ਬੋਲੇ ਪਹਿਲਾ ਪਹਿਲਾ ਸੂਆ ਬਾਈ ਜੀ। ਹਾਂਜੀ, ਆ ਪੂਛ ਕੇ ਮਾੜੇ ਪੂਛ ਕੇ ਮਾਮਾ ਜੀ ਰੋਜ਼ ਇਹ ਆ ਠੀਕ ਆ ਬਾਈ ਜੀ।
ਇੱਕ ਮਿੰਟ ਮੰਮੀ ਖਲੋ ਵੇ ਸੰਦੀਪ ਸਿੰਘ, ਅੰਗ ਲੱਗੇ ਇਹਨੂੰ ਅੰਗ ਨਸਲ ਅਜੇ ਚੌਕ ਦੇ ਕੱਢਣ ਡਈ ਆ, ਪਹਿਲਾ ਸੂਆ, ਦਸ ਕਿਲੋ ਠੰਡਾ ਦੁੱਧ ਆ।
ਕੀ ਅਕਸਰ ਨਸਲ ਆ, ਨਸਲ ਨਸਲ। ਹਾਂਜੀ ਹਾਂਜੀ, ਦਸ ਕਿਲੋ ਠੀਕ ਆ।
ਹਾਂ, ਇਹਨੂੰ ਸੂਈ ਨੂੰ ਅੱਜ ਇਹਨੂੰ ਹੋ ਗਏ ਨੇ ਅੱਠ ਤੋਂ ਨੌਂ ਦਿਨ, ਠੀਕ ਆ ਜੀ। ਕੱਟਾ ਮਗਰ ਹੈ ਇਹਦੇ, ਤੇ ਕੱਟੀ ਕਿਆ ਹੀ ਬਾਤਾਂ ਵੇਖਿਓ ਸੰਦੀਪ, ਜਦੋਂ ਤੁਰਦੀ ਹੈ ਨਾ ਕਮਾਲ ਕਰਦੀ ਹੈ।
ਅੱਛਾ ਹਾਂਜੀ, ਲਓ ਜੀ ਕਰੋ ਚੈੱਕ ਕਰੋ ਜੀ, ਬਹੁਤ ਸੋਹਣੀ ਝੋਟੀ ਆ, ਜ਼ਬਰਦਸਤ ਝੋਟੀ ਆ।
ਹਾਂ, ਬਹੁਤ ਹੀ ਸਾਫ਼ ਤੇ ਸੁਥਰੀ ਝੋਟੀ ਆ, ਜ਼ਬਰਦਸਤ, ਹਰ ਪਾਸੇ ਹਰ ਗੱਲ 'ਚ ਪੂਰੀ ਆ।
ਠੀਕ ਆ, ਆ ਆ ਜਾਓ ਜੀ, ਆ ਜਾਓ। ਦੁੱਧ ਦੇ ਡੱਲੂ ਆਈ ਜਾਂਦੇ ਆ।
ਬਾਕੀ ਸਿੰਗ ਜਿਹੜਾ ਨਾ, ਤੇ ਸਿੰਗ ਸੁੰਗ ਜਿਹੜਾ ਲੱਗਾ ਨਾ, ਇਹ ਕਿਨਾਰੀ ਵਾਲਾ ਲੱਗਾ।
ਹਾਂਜੀ, ਸਿੰਘ ਲਾ ਰਹੇ ਨੇ ਬਾਈ ਐਂਡ ਆ।
ਹਾਂ ਸੰਦੀਪ, ਇਹੋ ਜਿਹੀਆਂ ਚੀਜ਼ਾਂ ਪ੍ਰਮਾਤਮਾ ਹੀ ਦਿੰਦਾ ਕਰਮਾਂ ਨੂੰ।
ਮਾਮਾ ਜੀ ਇੱਥੇ ਘੁਮਾਇਆ ਜੀ ਮਾੜਾ ਜਿਹਾ, ਇਹਦੇ ਮਾੜਾ ਮੂੰਹ ਮਾ ਦਿਖਾ ਦਿਓ,
ਆਹ ਘੁਮਾ ਦੀ ਘੁਮਾ ਦੀ, ਇੱਧਰ ਨੂੰ ਕਰਿਓ ਇਹਨੂੰ,
ਇਹ ਐ ਹੀ ਰੱਖੋ। ਲਓ ਜੀ ਗੁਰਸਿੰਦਰ ਵੇਖੋ ਮਾੜਾ ਬਾਈ ਜੀ, ਥੱਲੇ ਕਰੋ।
ਵੇਖੋ ਜੀ, ਫੋਟੋ ਨਹੀਂ ਖਿਚਾਉਂਦੀ, ਡਰਦੀ ਥੋੜਾ ਘਬਰਾਉਂਦੀ ਆ।
ਚਲੋ ਕੋਈ ਨਹੀਂ, ਲੈ ਬਸ ਠੀਕ ਆ, ਲੈ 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 ਜਾ, ਠੀਕ ਆ।
ਇਹ ਸੰਦੀਪ ਚੀਜ਼ਾਂ ਜਿਹੜੀਆਂ ਕਿਸਮਤ ਨਾਲ ਮਤਲਬ ਸੱਚੇ ਪਾਤਸ਼ਾਹ ਦੇ ਤੇ ਫੇਰ ਗੱਲ ਬਣਦੀ ਆ।
ਬਿਲਕੁਲ ਬਿਲਕੁਲ ਬਾਈ ਜੀ, ਇਹ ਕਰਮਾਂ ਲੱਭ ਰਹੀ ਹੈ ਨਾ।
ਤੇ ਗੱਲ ਇਦਾਂ ਵਾ ਵੀ ਚੰਗਾ ਜਾਨਵਰ ਆ, ਜਿਹੜਾ ਵੀ ਖੜੇਗਾ ਮੇਰਾ ਭਰਾ, ਦੁੱਧ ਇਹਨੇ ਕੱਟੀ ਨੇ ਬਾਰਾਂ ਕਿਲੋ ਸੌਖਾ ਦੇਈ ਜਾਣਾ।
ਹਾਂ, ਚੰਗਾ ਜਾਨਵਰ। ਹਾਂਜੀ
ਸੰਦੀਪ ਮੁੱਲ ਜਿਹੜਾ ਮਰਜੀ, ਕਿਉਂਕਿ ਹੁਣ ਵੀਡੀਓ ਥੋੜਾ ਲੇਟ ਹੋ ਗਈ ਹੈ, ਤੁਹਾਡੇ ਸਾਹਮਣੇ ਹੁਣ ਡੱਬੇ ਲੈ ਕੇ ਦੁੱਧ ਵਾਲੇ ਆਉਣ ਲੱਗ ਪਏ ਲੋਕ, ਚਵਾਈ ਕਰਕੇ ਉਹਨਾਂ ਦੁੱਧ ਭਰਨਾ।
ਹੂੰ ਹਾਂਜੀ ਹਾਂਜੀ, ਡੱਬੇ ਭਾਈ, ਹਾਂਜੀ ਹਾਂਜੀ
ਤੇ ਗੱਲ ਇਦਾਂ ਵਾ ਵੀ ਕੱਟੀ ਮੈਂ ਹੁਣ ਵੀ ਵੀਡੀਓ ਕਦੋਂ ਵੇਖੀਆਂ ਦੋ ਚਾਰ ਦਿਨ ਪਹਿਲਾਂ, ਇੱਕ ਤੀਹ ਤੀਹ ਦੀਆਂ ਮੰਗਦੇ ਇਹੋ ਜਿਹੀਆਂ ਕੱਟੀਆਂ, ਆਪਾਂ ਕੱਟੀ ਦੇਵਾਂਗੇ ਇੱਕ ਹਜ਼ਾਰ ਛੋੜ ਕਰੇਗਾ ਮਾਮਾ, ਇੱਕ ਦਸ ਦੀ,
ਠੀਕ ਹੈ। ਹੂੰ ਹੂੰ ਇੱਕ ਲੱਖ ਨੌ ਹਜ਼ਾਰ ਦੇਣੀ ਆ।
ਨੌ ਹਜ਼ਾਰ, ਠੀਕ ਹੈ ਜੀ।
ਚਲੋ ਹਾਂਜੀ, ਚਲੋ ਜਾਣ ਦੋ।
ਇੱਕ ਦਸ ਮੁੱਲ ਹੈ, ਹਜ਼ਾਰ ਛੋਟ, ਠੀਕ ਹੈ ਜੀ।
ਲਓ ਜੀ,
ਆਹ ਵੇਖ ਨਗੀਨਾ ਪੀਸ
ਚਲੋ ਇੱਕ ਅੱਠ ਦੀ ਜਾਣ ਦਵਾਂ ਮੈਂ ਕਹਿੰਦਾ।
ਜੋ ਹੁਣ ਕਹਿ ਤਾ ਤੇ ਮੈਂ ਨਹੀਂ ਮੋੜਦਾ, ਕਿਉਂਕਿ ਵੇਚਣੀਆਂ ਨੇ ਸੰਦੀਪ, ਵੇਚਣੀਆਂ ਨੇ, ਆਪਾਂ ਰੱਖਣੀਆਂ ਥੋੜਾ ਨੇ, ਆਪਣੇ ਕੋਲ ਮਾਲ ਬਹੁਤ ਵਾਧੂ ਹੀ ਆਉਣਾ।
ਲਓ ਜੀ ਆਹ ਵੇਖੋ ਪਹਿਲਾਂ ਸਿੰਘ ਨਾ ਵੇਚਣੀ ਆ ਆਪਾਂ ਨਾ। ਹਾਂ ਬਿਲਕੁਲ ਜੀ, ਤੋਰੋ ਤੋਰੋ ਜੀ।
ਵੇਖ ਕੱਟੀ ਇਹ ਵੀ, ਇਹ ਵੀ ਦੋ ਦੰਦ ਆ।
ਜੈਡ ਬਲੈਕ ਹੈ ਝੋਟੀ,
ਮੈਂ ਕਹਿੰਦਾ ਵੀ ਕਮਾਲਾਂ ਹੋਈਆਂ ਨੇ। ਇਹਦੇ ਕੋਲੇ ਵੀ ਗਿਆਰਾਂ ਕਿਲੋ ਸੰਦੀਪ ਦੁੱਧ ਆ।
ਗਿਆਰਾਂ ਕਿਲੋ।
ਹਾਂ, ਗਿਆਰਾਂ ਹੀ ਕਿਲੋ ਦੁੱਧ ਆ।
ਲਓ ਜੀ ਗਿਆਰਾਂ ਕਿਲੋ ਇਸ ਟਾਈਮ ਕੋਈ ਆ ਦੇਖੋ ਗੁਰਾਂ ਦੀ ਕੋਈ ਨਹੀਂ, ਚੰਗੀ ਝੋਟੀ ਹੈ ਜੀ,
ਥੋੜੀ ਘਬਰਾਉਂਦੀ ਆ, ਬਾਹਰ ਨਾ ਨਹੀਂ ਤੇ ਕੱਢੋ। ਬਹੁਤ ਹੀ ਜ਼ਿਆਦਾ ਝੋਲੀ ਆ ਥੱਲੇ ਦੇ, ਝੋਲੀ ਵਾਲੀ ਝੋਟੀ ਆ, ਅਸਲ ਝੋਟੀ ਜਿਹਨੂੰ ਕਹਿੰਦੇ ਨੇ।
ਚੰਗਾ ਅਸਲ ਅਸਲ ਝੋਟੀ ਹੈ ਜੀ ਅਸਲ।
ਹਾਂ, ਲਾਗੇ ਲਾਇਓ ਕੈਮਰਾ, ਵੇਖੋ ਜਾ ਥੱਲੇ ਜਾਨਵਰ।
ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ।
ਥੋੜਾ ਨਾ ਘਬਰਾਹਟ ਮੰਗਦੀ ਆ ਕੈਮਰੇ ਦੀ।
ਆ ਬਾਈ ਜੀ ਥੋੜਾ ਕਰ ਲਾਂਗੇ ਫਿਰ ਹਨਾ।
ਹਾਂ,
ਠੀਕ ਆ
ਬਾਕੀ ਅਸਲੀ ਚੀਜ਼ਾਂ ਜਿਹੜੀਆਂ ਨਾ ਸੰਦੀਪ, ਚੰਗੀਆਂ ਜਿਹੜੀਆਂ ਨੇ ਘੱਟ ਮਿਲਦੀਆਂ ਹੀ ਭਰਾਵਾ ਬਾਹਰ ਵੀ, ਤੇ ਪੈਸਿਆਂ ਨਾਲ ਨਹੀਂ ਮਿਲਦੀਆਂ।
ਬਿਲਕੁਲ। ਤੇ ਬਾਈ ਜੀ ਫਿਰ ਇਹਦੀ ਕੀਮਤ
ਇਹਦੀ ਕੀਮਤ ਸੰਦੀਪ ਸਿੰਘ ਇਹਦਾ ਵੀ ਉਨੇ ਦੀ ਦੇ ਦਾਂਗੇ ਆ ਬਰਾਬਰ ਹੀ।
ਇਹ ਵੀ ਇੱਕ ਅੱਠ ਦੀ ਮੈਂ ਨਾ ਬਸ ਠੀਕ ਆ ਨਾ।
ਮੈਂ ਕਹਿੰਦਾ ਜੇ ਕੋਈ ਕੱਢ ਕੇ ਵਿਖਾ ਲੇ, ਐਵੇਂ ਨਹੀਂ ਨਾਂ ਲੈਂਦੇ, ਕੱਢ ਕੇ ਵਿਖਾ ਲੇ, ਇਹੋ ਜਿਹੀ ਕੱਟੀ ਕੋ ਦੇ ਦੇਗਾ, ਇੱਕ ਵੀਹ ਤੋਂ ਘੱਟ ਤੇ ਆਪਾਂ ਫ੍ਰੀ ਦੇ ਦਾਂਗੇ।
ਹਾਂ ਨਹੀਂ ਨਹੀਂ ਜਾਨ ਜਾਨ ਠੀਕ ਆ, ਛੋਟੀ ਛੋਟੀ ਜੀ ਆ।
ਇਹ ਚ ਕਮਾਈ ਸਾਡੀ ਬਿਲਕੁਲ ਛੋਟੀ ਆ, ਜਿਹੜਾ ਸਾਡੀ ਮਤਲਬ ਇੱਕ ਕਹ ਲਓ ਲਾਗਤ ਆ, ਉਹਦੇ ਨਾਲ ਕੋਈ ਦੋ ਦੋ ਤਿੰਨ ਤਿੰਨ ਹਜ਼ਾਰ ਨਫਾ, ਠੀਕ ਆ ਜੀ।
ਚਲੋ ਠੀਕ ਠੀਕ ਆ। ਤੇ ਆ ਜਾਓ, ਦੋ ਬਾਰ ਆ ਜੀ।
ਇਹ ਹੋ ਗਈਆਂ ਤਾਂ ਦੋ ਬਾਹਰ ਆ।
ਲਓ
ਤੀਜਾ ਸੂਆ ਮੈਂ ਸੂਈ ਆ,
ਅੱਛਾ
ਇਹ ਸੰਦੀਪ ਪਹਿਲਾ ਸੂਆ ਕਹਿੰਦੇ ਸੀ ਵੀ ਗਿਆਰਾਂ, ਦੂਜਾ ਤੇਰਾਂ।
ਹਾਂਜੀ। ਹੂੰ।
ਐਤਕੀ ਦੁੱਧ ਜਿਹੜਾ ਨਾ ਇਹਦੇ ਕੋਲ ਸਟਾਰਟਿੰਗ ਦੁੱਧ ਇਹਨੂੰ ਛੇ ਦਿਨ ਸੂਈ ਨੂੰ ਹੋ ਗਏ ਨੇ, ਹੁਣ ਵੀ ਗਿਆਰਾਂ ਕਿਲੋ ਹੀ ਲਗਭਗ ਹੋਊਗਾ।
ਹਾਂਜੀ।
ਤੇ ਮੇਰਾ ਵੀਰ ਵੱਡੀ ਫੁੱਲ ਸਾਈਜ਼ ਮੱਝ ਆ, ਕਿਸੇ ਗੱਲੋਂ ਕਮੀ ਨਹੀਂ ਇਹ ਚ। ਚੁਆਈ ਲੱਗੀ ਆ ਵੀ ਕਿਆ ਹੀ ਬਾਤਾਂ ਨੇ, ਐ ਫੁੱਲ ਵਾ ਆਵੇ, ਹਾਈਟ ਲੈਂਥ ਵਾਲੀ ਝੋਟੀ ਆ।
ਹੂੰ। ਠੀਕ ਠੀਕ ਠੀਕ।
ਤੇ ਸੂਆ ਤੀਜਾ, ਗਿਆਰਾਂ ਕਿਲੋ।
ਹੁਣ ਇਸ ਸਮੇਂ ਦੁੱਧ ਕਿੰਨਾ ਜੀ? ਗਿਆਰਾਂ ਕਿਲੋ।
ਹਾਂ,
ਲਓ ਜੀ, ਬਹੁਤ ਵੱਡੀ ਝੋਟੀ, ਇਹ ਵੀ ਉਧਰ ਆਈ ਜੀ।
ਉਹ ਮਾਲ ਸਾਰਾ ਬਾਈ ਉਧਰ ਵੇਖ ਜਾਨਵਰ, ਐਡੇ ਜਾਨਵਰ ਮੈਂ ਲੈਣ ਜਾਂਦੇ ਆ ਨਾ।
ਲਓ ਜੀ, ਬਹੁਤ ਵੱਡੀ ਝੋਟੀ ਹੈ ਜੀ, ਉਧਰ ਹੀ ਆਈ ਆ। ਤੀਜਾ ਸੂਆ ਮੈਂ ਸੂਈ ਆ।
ਤੀਜਾ ਤੀਜਾ ਬਾਈ, ਸਹੀ ਤੀਜਾ ਕਹਿਣ ਨੂੰ ਦੂਜਾ ਕਹਿ ਦਈਏ ਤੇ ਜੱਚ ਜੂਗੀ, ਪਰ ਹੈ ਤੀਜਾ ਸੂਆ।
ਹਾਂਜੀ, ਹਾਂ ਤੀਜਾ। ਨਾ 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 ਬਿਲ ਆ ਜਾ ਆ ਜਾ। ਕੱਟਾ ਮਗਰ ਜੀ, ਕੱਟਾ।
ਕੱਟਾ ਮਗਰ ਇੱਥੇ ਵਿਖਾ ਵਿਖਾ ਦਿਓ ਇੱਥੇ ਪਿੱਛੇ।
ਤੇ ਬਾਜੀ ਫਿਰ ਇਹਦੀ ਕੀਮਤ?
ਇਹਦਾ ਸੰਦੀਪ ਸਿੰਘ ਮੁੱਲ ਤੇ ਹੈਗਾ ਵਾ ਇੱਕ ਦਸ ਵੀ ਆ, ਪੰਦਰਾਂ ਵੀ ਕਰਨੇ ਆ, ਤੇ ਆਪਾਂ ਇਹ ਦੇ ਦੇਣੀ ਆ ਲੱਖ ਦੀ ਦੇ ਦੇਣੀ,
ਹੂੰ। ਚਲ ਜਾਨ ਹਜ਼ਾਰ ਦੋ ਅਠਾਨਵੇਂ ਚੱਲਣ ਦੋ।
ਦੋ ਛੋਟ ਅਠਾਨਵੇਂ ਦੀ ਦੇ ਦੇਣੀ, ਦੇ ਦੇਣੀ ਬਸ।
ਨਾ ਨਾ, ਬਿਲਕੁਲ ਬਿਲਕੁਲ ਬਿਲਕੁਲ, ਵੇਚ ਵੇਚਣਾ ਕੰਮ ਕਰਨਾ ਜੀ।
ਜਿਹੜੀ ਗੱਲ ਵਾ ਵੇਚਣ ਵਾਲੇ ਮੁੱਲ ਵਾ। ਇਹੋ ਜੀ ਮੈਂ ਨਾ ਲੈਣ ਜਾਂਦੇ ਨਾ ਬਾਹਰ ਤੇ ਲੋਕੀ ਡੇਢ ਮੰਗਦੇ ਏਡੇ ਕੱਦ ਵਾਲੀ ਦਾ।
ਮੰਗਦੇ ਮੰਗਦੇ ਜੀ।
ਅਸਲ ਚੀਜ਼ ਆ ਚੁਆਈ ਚੂਈ ਬਹੁਤ ਸ਼ਾਨਦਾਰ। ਹਾਂ ਪੰਜ। ਤੇ ਆਹ ਜਿਹੜੀ ਹੈ ਨਾ ਆਹ ਵਾਲੀ ਕੱਟੀ, ਇਹ ਦੋ ਦੰਦ ਪਹਿਲਾਂ ਕੱਟੀ ਆ।
ਹਾਂਜੀ। ਅੱਛਾ, ਦੋ ਦਿਨ ਪਹਿਲਾਂ ਸੂਆ, ਇਹ ਵੀ ਤੋਰੀਏ
ਹਾਂ, ਦੀ ਵੇ ਇਹ ਚੀਜ਼ ਆ ਲੋਕਾਰੀ, ਇਹਨੂੰ ਸੂਈ ਨੂੰ ਅੱਜ ਨਾ ਚਾਰ ਪੰਜ ਦਿਨ ਹੋਏ ਆ, ਚਾਰ ਪੰਜ ਦਿਨ ਸੂਈ ਨੂੰ ਹੋਏ ਆ।
ਹੈ। ਹਾਂ
ਦੁੱਧ ਇਹਦੇ ਕੋਲ ਸੱਤ ਕਿਲੋ ਆ ਸਹੀ, ਜਿਹੜਾ ਜਿਹੜਾ ਚੋ ਕੇ ਡੱਬੇ 'ਚ ਭਾਂਡੇ 'ਚ ਪੈਣ ਵਾਲਾ।
ਹਾਂਜੀ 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 ਹਾਂਜੀ।
ਤੇ ਜੈਡ ਬਲੈਕ ਕੱਟੀ।
ਜੈਡ ਬਲੈਕ ਹੈ ਨਾ ਜੀ।
ਤੇ ਸੰਦੀਪ ਜਿਹੜਾ ਮੁੱਲ ਕਰਾਂਗੇ ਨਾ ਉਹ ਹੈਰਾਨ ਹੋ ਜਾਊਗਾ।
ਹਾਂਜੀ। ਅੱਛਾ ਜੀ।
ਲੋਕ ਕਹਿ ਦਿੰਦੇ ਆ ਮੁੱਲ ਕਰਦੇ ਫਲਾਣਾ, ਜਿਹੜੀ ਚੀਜ਼ ਆ ਉਹਦਾ ਹੀ ਮੁੱਲ ਵਾ ਸਾਰੀਆਂ ਦਾ।
ਪਰ ਨਹੀਂ, ਛੋਟਾ ਜਿਹਾ। ਬਿਲਕੁਲ ਬਿਲਕੁਲ ਬਿਲਕੁਲ।
ਬਾਰ-ਬਾਰ ਇਹ ਗੱਲ ਕਹਿੰਦੇ ਆਪਾਂ। ਚੰਗੀ ਕੱਟੀ ਆ, ਸਾਫ ਸੁਥਰੀ ਆ।
ਕੱਟੀ ਕੱਟੀ ਮਗਰ ਜੀ,
ਇਹਦੇ ਮਗਰ ਮੈਂ ਤੇ ਵੇਖੇ ਨਹੀਂ, ਇਹ ਆ ਵਾ ਬੱਚਾ, ਕੱਟੀ ਆ ਮਗਰ ਜੀ।
ਕੱਟੀ ਕੱਟੀ ਆ। ਚਲੋ ਫਾਇਦਾ ਹੀ ਫਿਰ ਤਾਂ।
ਹਾਂ, ਬੜੀ ਸਾਫ ਤੇ ਸੁਥਰੀ, ਚਵਾ ਲੱਗਾ, ਥਣ ਐਡਾ ਐਡਾ ਕੱਢਦੀ ਆ ਦੁੱਧ। ਕੱਟੀ ਦੋ ਚਾਰ ਦਿਨ ਸਾਂਭਣ ਤੇ ਦਸ ਕਿਲੋ ਦੁੱਧ।
ਹਾਂਜੀ ਹਾਂਜੀ।
ਤੇ ਮੁੱਲ ਛੋਟਾ ਜਿਹਾ, ਮੁੱਲ ਪਝੱਤਰ ਆ, ਆਪਾਂ ਸੱਤਰ ਦੀ ਦੇ ਦਾਂਗੇ।
ਨਹੀਂ ਠੀਕ ਹੈ ਜੈ ਜੀ।
ਹੋਰ ਯਾਰ ਛੋੜ ਕਰ ਦਾਂਗੇ,
ਅਠਾਹਠ ਹਜ਼ਾਰ ਦੀ
ਕੰਮ ਨਿਬੜੇ। ਵੇਖ ਲਓ, ਨਹੀਂ ਵੇਖ ਲੈ ਕੱਟੀ ਦਾ, ਵੇਖ ਨਗੀਨਾ, ਵੇਖ ਵੇਖ ਕੱਟੀ ਇਦਾਂ ਦੀ।
ਵੇਚਣਾ ਮੁੱਲ ਕਰਨਾ ਆਪਾਂ। ਨਹੀਂ ਨਹੀਂ, ਠੀਕ ਹੈ ਬਾਈ ਜੀ।
ਹੁਣ ਲੈਣ ਜਾਂਦੇ ਆ ਬਾਹਰੋਂ ਤਾਂ ਲੋਕੀ ਆਖ ਦਿੰਦੇ ਇੰਨੇ ਬਾਅਦ ਤੇ ਸਾਡੀ ਲਾਗਤ ਆ ਹੈਂ।
ਨਹੀਂ ਨਹੀਂ, ਇਹਦਾ ਇਹਦਾ ਜਾਇਜ਼ ਹੈ ਫਿਰ, ਜਾਇਜ਼।
ਤੇ ਇਹ ਕੱਟੀ ਤੋਂ ਸ਼ੁਰੂਆਤ ਕਰਨੀ ਸੀ ਅੱਜ ਪਹਿਲਾਂ ਵੀਡੀਓ ਦੀ, ਉਹ ਫਿਰ ਪਾਠੀ ਜੀ ਲੱਗ ਪਏ ਪਾਠ ਪੂਠ ਕਰਨ ਤੇ ਉਧਰੋਂ ਮੈਂ ਮੈਂ ਆਵਾਜ਼ ਜ਼ਿਆਦਾ ਆਉਣ ਲੱਗੀ।
ਚਲੋ ਕੋਈ ਨਹੀਂ, ਚਲੋ
ਤੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਵੀ ਲੈ ਕੇ ਜਾਏ ਉਹਨੂੰ ਲਹਿਣਾ ਦੇਵੇ, ਠੀਕ ਆ ਜੀ।
ਬਿਲਕੁਲ।
ਤੇ ਇਦਾਂ ਵਾ ਵੀ ਆਪਣਾ ਪਿੰਡ ਹੈਗਾ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਆ, ਨਜ਼ਦੀਕ ਮਿਰਜੇ ਦੀਆਂ ਕਾਦੀਆਂ ਜੇ। ਤੇ ਜਿੰਨੇ ਵੀ ਆਉਣਾ ਮੇਰਾ ਭਰਾ, ਉੱਪਰ ਫੋਨ ਨੰਬਰ ਚੱਲਦਾ, ਫੋਨ ਕਰਕੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।